ਕਿਉਂ, ਮੈਂ ਤਾਂ ਮਿਣ ਤੋਲ ਕੇ ਪੈਸੇ ਲਾਤੇ ਬਾਈ ਇਹਦੇ।
ਉਹਨਾਂ ਨੇ ਵੱਢ ਕੇ ਵੇਚਣੀ, ਉਹਨਾਂ ਨੂੰ ਤਾਂ ਪਤਾ ਹੁੰਦਾ।
ਕੋਈ ਫਰਕ ਨਹੀਂ ਹੁਣ ਤੇ। ਉਹ ਨਹੀਂ ਫਰਕ ਯਾਰ, ਕੋਈ ਫਰਕ ਨਹੀਂ।
ਕਿੰਨੀਆਂ ਹੈ? ਤਿੰਨ। ਕਿਹੜੀਆਂ ਕਿਹੜੀਆਂ?
ਆ ਤਿੰਨੇ ਆ।
ਆ ਤਿੰਨੇ ਖੜੀਆਂ। ਹਾਂ। ਚਲੋ ਬਈ, ਇਹ ਬਹੁਤ ਲੱਗ, ਠੀਕ ਹੈ।
27,000 ਰੁਪਏ ਲੱਗ ਗਏ ਦੋਸਤੋ ਤਿੰਨ ਨਗਾਂ ਦਾ, ਤੇ 35,000 ਰੁਪਇਆ ਬਾਈ ਮੁੱਲ ਕਰਦਾ। ਹਾਂਜੀ ਦੋਸਤੋ, ਭਲੂਰ ਬੱਕਰਾ ਮੰਡੀ ਤੇ ਆਹ ਤਿੰਨ ਨਗ ਆ ਦੋਸਤੋ, ਤੇ ਤਿੰਨ ਨਗਾਂ ਦਾ ਸੌਦਾ ਸਿਰੇ ਚੜ੍ਹਿਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਈ ਜੀ ਆਪਣੇ ਨਾਲ ਹੀ?
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਕੀ ਮੁੱਲ ਕੀਤਾ ਜੀ ਬਾਈ ਜੀ?
ਮੁੱਲ ਦਾ ਕੀਤਾ ਜੀ 13-13 ਹਜ਼ਾਰ।
13-13 ਹਜ਼ਾਰ ਜੀ। ਤੇ ਕਿਹੜੇ ਬਾਈ ਨੇ ਲਏ ਆ ਜੀ?
ਬਾਈ ਉਹ ਕੁਲਦੀਪ।
ਬਾਈ ਕੁਲਦੀਪ ਬਾਘੇ ਪੁਰਾਣੇ ਨੇ ਬਾਈ ਨੇ ਲਏ ਆ। ਤੇ ਕਿੰਨੇ ਦਾ ਸੌਦਾ ਹੋ ਗਿਆ ਜੀ?
ਇਹ 28,000 ਦਾ ਹੋਇਆ।
28,000 ਦਾ ਸੌਦਾ ਹੋਇਆ ਦੋਸਤੋ ਤਿੰਨ ਨਗਾਂ ਦਾ ਭਲੂਰ ਬੱਕਰਾ ਮੰਡੀ ਤੇ।
ਹਾਂਜੀ। ਨਹੀਂ।
ਆ ਗਏ ਪੈਸੇ ਬਾਈ? ਠੀਕ ਹੈ ਬਾਈ। ਲਓ ਜੀ ਦੋਸਤੋ, ਸੌਦਾ ਸਿਰੇ ਲੱਗ ਗਿਆ ਤੇ 28,000 ਰੁਪਏ ਦਾ ਸੌਦਾ ਸਿਰੇ ਲੱਗਿਆ ਦੋਸਤੋ ਤਿੰਨ ਨਗਾਂ ਦਾ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।